ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲਬਾਤ ਕਰਾਂਗੇ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਮੇਲੇ ਲਾਉਣ ਜਾ ਰਹੀ ਹੈ, ਉਹਨਾਂ ਮੇਲਿਆਂ ਤੇ ਉੱਪਰ ਤੁਸੀਂ ਕਿਹੜੀਆਂ ਤੀਹ ਫਸਲਾਂ ਦੇ ਬੀਜ ਖਰੀਦ ਸਕਦੇ ਹੋ। ਉਹ ਫਸਲਾਂ ਦੇ ਬੀਜ ਦਿੱਤੇ ਜਾਣਗੇ ਜਿਹੜੀਆਂ ਅਗਲੇ ਸੀਜ਼ਨ ਦੇ ਵਿੱਚ, ਆਪਣਾ ਆਉਣ ਵਾਲਾ ਸੀਜ਼ਨ ਹੈ ਝੋਨੇ ਤੋਂ ਬਾਅਦ, ਉਹ ਉਹਨਾਂ ਦੀ ਬਿਜਾਈ ਆਪਾਂ ਕਰ ਸਕਦੇ ਹਾਂ। ਇਹਨਾਂ ਦੇ ਵਿੱਚ ਕਣਕ, ਸਰ੍ਹੋਂ, ਤੋਰੀਆ, ਛੋਲੇ ਤੇ ਬਹੁਤ ਸਾਰੀਆਂ ਸਬਜ਼ੀਆਂ। ਇਹਨਾਂ ਦੀ ਆਪਾਂ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ, ਕਿਹੜੇ ਬੀਜ ਤੁਸੀਂ ਕਿੰਨੇ ਰੇਟ ਤੇ ਖਰੀਦ ਸਕਦੇ ਹੋ, ਤੇ ਨਾਲ ਹੀ ਫਲਦਾਰ ਬੂਟੇ ਜਾਂ ਜੋ ਵੀ ਕਿਸਾਨ ਵੀਰ ਕਲੋਨ ਵਾਲੇ ਰੁੱਖ ਲਾਉਣੇ ਚਾਹੁੰਦੇ ਨੇ, ਜਿਵੇਂ ਸਫੈਦਾ, ਟਾਹਲੀ, ਇਹ ਰੁੱਖ ਵੀ ਤੁਸੀਂ ਇਹਨਾਂ ਮੇਲਿਆਂ ਤੋਂ ਖਰੀਦ ਸਕਦੇ ਹੋ। ਫੁੱਲਾਂ ਦੇ ਬੀਜ ਵੀ ਖਰੀਦ ਸਕਦੇ ਹੋ, ਫਲ ਫੁੱਲਦਾਰ ਫੁੱਲਾਂ ਵਾਲੇ ਬੂਟੇ ਵੀ ਖਰੀਦ ਸਕਦੇ ਹੋ, ਤੇ ਨਾਲ ਹੀ ਹੋਰ ਵੀ ਬਹੁਤ ਤਰ੍ਹਾਂ ਦੇ ਬੂਟੇ ਤੁਸੀਂ ਇਹਨਾਂ ਮੇਲਿਆਂ ਤੋਂ ਖਰੀਦ ਸਕਦੇ ਹੋ। ਆਓ ਕਰਦੇ ਹਾਂ ਆਪਾਂ ਡਿਟੇਲ ਦੇ ਵਿੱਚ ਗੱਲਬਾਤ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਣਕ ਬਾਰੇ। ਕਣਕ ਦੀਆਂ ਜਿਹੜੀਆਂ ਵੈਰਾਈਟੀਆਂ ਦਿੱਤੀਆਂ ਜਾਣੀਆਂ ਸਮੇਂ ਸਿਰ ਬਿਜਾਈ ਵਾਲੀਆਂ, P B W ਅੱਠ ਸੌ ਬਹੱਤਰ, ਇਹ ਵੀਹ ਕਿਲੋ ਤੇ ਚਾਲੀ ਕਿਲੋ ਦੀ ਪੈਕਿੰਗ ਦੇ ਵਿੱਚ ਦਿੱਤੀ ਜਾਣੀ ਹੈ। ਇਸ ਦਾ ਰੇਟ ਬਾਰਾਂ ਸੌ ਪੰਜਾਹ ਤੇ ਪੱਚੀ ਸੌ ਰੁਪਏ ਰੱਖਿਆ ਗਿਆ ਹੈ। P B W ਅੱਠ ਸੌ ਛੱਬੀ, ਅੱਠ ਸੌ ਚੌਵੀ ਤੇ P B W ਸੱਤ ਸੌ ਛਿਆਹਠ ਤੇ ਸੱਤ ਸੌ ਪੱਚੀ, ਛੇ ਸੌ ਸਤੱਤਰ ਤੇ ਜ਼ਿੰਕ ਇੱਕ ਤੇ ਜ਼ਿੰਕ ਦੋ, ਇਹਨਾਂ ਸਾਰੀਆਂ ਦਾ ਰੇਟ ਅੱਠ ਸੌ ਤੇ ਸੋਲਾਂ ਸੌ ਰੁਪਏ ਰੱਖਿਆ ਗਿਆ ਹੈ। P B W ਅੱਠ ਸੌ ਉਣਹੱਤਰ, ਇਹਦਾ ਪੈਕਿੰਗ ਹੈ ਸਾਢੇ ਬਾਈ ਕਿਲੋ ਤੇ ਪੰਤਾਲੀ ਕਿਲੋ, ਇਹਦਾ ਰੇਟ ਅੱਠ ਸੌ ਤੇ ਸੋਲਾਂ ਸੌ ਰੁਪਏ। ਤੇ ਚਪਾਤੀ ਬਾਣਾ, ਇਹ ਦਸ ਕਿਲੋ ਤੇ ਵੀਹ ਕਿਲੋ ਦੀ ਪੈਕਿੰਗ ਦੇ ਵਿੱਚ ਦਿੱਤੀ ਜਾਣੀ ਹੈ। ਇਸ ਦਾ ਰੇਟ ਛੇ ਸੌ ਤੇ ਬਾਰਾਂ ਸੌ ਰੁਪਏ ਰੱਖਿਆ ਗਿਆ ਹੈ। P B W ਸੱਤ ਸੌ ਬਵੰਜਾ, ਸੱਤ ਸੌ ਇਕਹੱਤਰ ਤੇ ਸੱਤ ਸੌ ਸਤਵੰਜਾ, ਇਹ ਪਛੇਤੀ ਬਿਜਾਈ ਦੇ ਲਈ ਕਿਸਮਾਂ ਨੇ। ਇਹਨਾਂ ਦਾ ਪੈਕਿੰਗ ਹੈ ਜਿਹੜੀ ਉਹ ਵੀਹ ਤੇ ਚਾਲੀ ਕਿਲੋ ਦੀ ਰੱਖੀ ਗਈ ਹੈ, ਅੱਠ ਸੌ ਤੇ ਸੋਲਾਂ ਸੌ ਰੁਪਏ। ਤੇ ਗਾਹਾਂ ਗੱਲ ਕਰੀਏ ਬਰਾਨੀ ਹਾਲਤਾਂ ਵਿੱਚ ਜਿਹੜੀ ਬਿਜਾਈ ਲਈ ਵੈਰਾਈਟੀ ਦਿੱਤੀ ਗਈ ਹੈ, ਉਹ P B W ਛੇ ਸੌ ਸੱਠ ਹੈ। ਇਹਦੀ ਪੈਕਿੰਗ ਵੀਹ ਤੇ ਚਾਲੀ ਕਿਲੋ ਦੀ ਰੱਖੀ ਗਈ ਹੈ ਤੇ ਇਸ ਦਾ ਰੇਟ ਵੀ ਅੱਠ ਸੌ ਤੇ ਸੋਲਾਂ ਸੌ ਰੁਪਏ ਰੱਖਿਆ ਗਿਆ ਹੈ। ਤੇ ਜੌਆਂ ਦੀਆਂ ਦੋ ਕਿਸਮਾਂ ਦਿੱਤੀਆਂ ਗਈਆਂ ਹਨ, P L ਅੱਠ ਸੌ ਸੱਤ ਤੇ P L ਅੱਠ ਸੌ ਇਕਾਨਵੇਂ। ਇਹ ਕਿਸਮਾਂ ਦਾ ਬੀਜ ਵੀ ਤੁਸੀਂ ਪੰਜ ਤੇ ਦਸ ਕਿਲੋ ਦੀ ਪੈਕਿੰਗ ਦੇ ਵਿੱਚ ਲੈ ਸਕਦੇ ਹੋ ਤੇ ਪੰਜ ਤੇ ਅਠਾਰਾਂ ਕਿਲੋ ਦੀ ਪੈਕਿੰਗ। ਇਹਦਾ ਰੇਟ ਦੋ ਸੌ ਤੇ ਚਾਰ ਸੌ, ਇੱਕ ਸੌ ਪੰਜਾਹ ਤੇ ਪੰਜ ਸੌ ਚਾਲੀ ਰੱਖਿਆ ਗਿਆ। ਜੇ ਛੋਲਿਆਂ ਦੀ ਗੱਲ ਕਰੀਏ, ਅੱਠ ਨੰਬਰ ਤੇ ਦਸ ਨੰਬਰ, ਇਹਦਾ ਰੇਟ ਤਿੰਨ ਸੌ ਤੇ ਛੇ ਸੌ ਰੁਪਏ ਰੱਖਿਆ ਗਿਆ ਛੋਲਿਆਂ ਦਾ। ਤੇ ਮਸਰਾਂ ਦਾ ਐਲ ਐਲ ਤੇਰਾਂ ਸੌ ਤਿਹੱਤਰ, ਦੋ ਕਿਲੋ ਦੀ ਪੈਕਿੰਗ ਹੈ, ਢਾਈ ਸੌ ਰੁਪਏ ਰੇਟ ਰੱਖਿਆ ਗਿਆ। ਤੇ ਤੋਰੀਆ ਟੀ ਐਲ ਸਤਾਰਾਂ, ਤੇ ਇਹ ਵੀ ਅੱਧਾ ਕਿਲੋ ਤੇ ਕਿਲੋ ਦੀ ਪੈਕਿੰਗ ਹੈ, ਸੌ ਤੇ ਦੋ ਸੌ ਰੁਪਏ ਰੇਟ ਰੱਖਿਆ ਗਿਆ। ਰਾਇ ਸਰੋਂ ਦੀਆਂ ਦੋ ਕਿਸਮਾਂ ਤੁਸੀਂ ਖਰੀਦ ਸਕਦੇ ਹੋ। ਗੋਭੀ ਸਰੋਂ ਦੀ ਸੱਤ ਨੰਬਰ ਤੁਸੀਂ ਖਰੀਦ ਸਕਦੇ ਹੋ, ਚਾਰ ਸੌ ਗ੍ਰਾਮ ਤੇ ਇੱਕ ਕਿਲੋ ਦੀ ਪੈਕਿੰਗ ਇਹਦੇ ਵਿੱਚ ਰੱਖੀ ਗਈ ਹੈ। ਤੇ ਤਾਰਾ ਮੀਰਾ ਦੀ ਗੱਲ ਕਰੀਏ ਤਾਂ T L C ਦੋ, ਇਹ ਵੀ ਤੁਸੀਂ ਖਰੀਦ ਸਕਦੇ ਹੋ, ਸੌ ਰੁਪਏ ਤੇ ਦੋ ਸੌ ਰੁਪਏ ਦੀ ਪੈਕਿੰਗ। ਅਲਸੀ ਵੀਹ ਸੌ ਤਰੇਹਠ, ਇਹ ਇੱਕ ਕਿਲੋ ਦੀ ਪੈਕਿੰਗ ਹੈ ਡੇਢ ਸੌ ਰੁਪਏ। ਬਰਸੀਮ ਦੀ ਗੱਲ ਕਰੀਏ, ਤਿੰਨ ਕਿਸਮਾਂ ਦਿੱਤੀਆਂ ਜਾ ਰਹੀਆਂ ਹਨ, ਦੋ ਕਿਲੋ ਦੀ ਪੈਕਿੰਗ ਹੈ ਸੱਤ ਸੌ ਰੁਪਏ। ਜਵੀ ਦੀਆਂ ਚਾਰ ਕਿਸਮਾਂ ਦਿੱਤੀਆਂ ਜਾ ਰਹੀਆਂ ਹਨ ਵੱਖਰੀਆਂ ਵੱਖਰੀਆਂ ਪੈਕਿੰਗਾਂ ਵਿੱਚ, ਪੰਜ, ਪੰਦਰਾਂ ਤੇ ਪੱਚੀ। ਇਹਦੀ ਚਾਰ ਚਾਰ ਸੌ ਤੇ ਬਾਰਾਂ ਸੌ ਤੇ ਦੋ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਹੈ। ਰਾਈ ਘਾਹ ਦੀ ਇੱਕ ਕਿਲੋ ਦੀ ਪੈਕਿੰਗ ਦਿੱਤੀ ਜਾ ਰਹੀ ਹੈ ਦੋ ਕਿਸਮਾਂ ਦੀ, ਤਿੰਨ ਸੌ ਰੁਪਏ ਰੇਟ ਰੱਖਿਆ ਗਿਆ ਹੈ। ਇਸ ਤੋਂ ਬਾਅਦ ਦਾਲਾਂ ਤੇ ਤੇਲ ਬੀਜ ਕਿੱਟਾਂ, ਇਹ ਵੀ ਤੁਸੀਂ ਖਰੀਦ ਸਕਦੇ ਹੋ, ਇੱਕ ਪੈਕਿੰਗ ਦਾ ਦੋ ਸੌ ਰੁਪਏ ਰੇਟ ਰੱਖਿਆ ਗਿਆ ਹੈ। ਤੇ ਚਾਰਿਆਂ ਦੀ ਕਿੱਟ ਵੀ ਤੁਸੀਂ ਖਰੀਦ ਸਕਦੇ ਹੋ, ਇਸ ਦਾ ਰੇਟ ਤਿੰਨ ਸੌ ਰੁਪਏ ਰੱਖਿਆ ਗਿਆ ਇੱਕ ਪੈਕਿੰਗ ਦਾ। ਤੇ ਜੇਕਰ ਗੱਲ ਕਰੀਏ ਸਬਜ਼ੀਆਂ ਦੀ, ਸਬਜ਼ੀਆਂ ਦੇ ਵਿੱਚ ਬਹੁਤ ਸਾਰੀਆਂ ਸਬਜ਼ੀਆਂ ਦੇ ਬੀਜ ਦਿੱਤੇ ਜਾ ਰਹੇ ਹਨ: ਗਾਜਰ, ਚੀਨੀ ਸਰੋਂ, ਧਨੀਆ, ਮੇਥੀ, ਪਿਆਜ਼ ਤੇ ਪਾਲਕ, ਮਟਰ, ਮੂਲੀ, ਟਮਾਟਰ, ਸਲਗਮ, ਪਕਚੋਈ, ਫੁੱਲ ਗੋਭੀ, ਬੈਂਗਣ, ਬੈਂਗਣ ਹਾਈਬ੍ਰਿਡ ਤੇ ਸਬਜ਼ੀਆਂ ਦੀ ਕਿੱਟ। ਜਿਹੜੇ ਕਿਸਾਨ ਵੀਰਾਂ ਨੂੰ ਸਬਜ਼ੀਆਂ ਦੀ ਕਿੱਟ ਨਾਲ ਸਰ ਸਕਦਾ ਹੈ, ਉਹ ਤੋਂ ਦਸ ਬਾਰਾਂ ਕਿਸਮਾਂ ਦੇ ਇਹ ਬੀਜ ਨਾਲ ਵੀ ਸਰ ਸਕਦੇ ਆ। ਜੇਕਰ ਜ਼ਿਆਦਾ ਬੀਜ ਲੈਣਾ ਹੈ, ਤਾਂ ਤੁਸੀਂ ਵੱਖੋ ਵੱਖਰੇ ਤੌਰ ਤੇ ਸਬਜ਼ੀਆਂ ਦੇ ਬੀਜ ਵੀ ਤੁਸੀਂ ਖਰੀਦ ਸਕਦੇ ਹੋ। ਇਹ ਸਾਰੇ ਬੀਜ ਮੇਲਿਆਂ ਤੋਂ ਖਰੀਦ ਕੇ ਆਪਣੇ ਘਰਾਂ ਦੇ ਵਿੱਚ ਜ਼ਰੂਰ ਲਿਆ ਕੇ ਆਪਾਂ ਬਿਜਾਈ ਕਰੀਏ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਧੰਨਵਾਦ।